ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ ਤੇ ਸਾਰਿਆਂ ਨੂੰ ਅੱਜ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਲਹਿੰਦੇ ਪੰਜਾਬ ਵਾਲਿਆਂ ਨੂੰ ਤੇ ਆਪਣੇ ਇੱਧਰ ਚੜ੍ਹਦੇ ਪੰਜਾਬ ਵਾਲਿਆਂ ਸਾਰਿਆਂ ਨੂੰ, ਬਾਹਰ ਬੈਠੇ ਅੰਦਰ ਸਾਰੇ ਕੰਮਕਾਜ ਕਰਨ ਦੇ ਜਿਹੜੇ, ਸਾਰਿਆਂ ਨੂੰ ਮੁਬਾਰਕਾਂ ਜੀ। ਤੇ ਅੱਜ ਦਾ ਵਲੌਗ ਕਰਦੇ ਹਾਂ ਆਪਾਂ ਸਟਾਰਟ। ਤੇ ਅੱਜ ਦਾ ਵਲੌਗ ਇਦਾਂ ਵੀ ਅੱਜ ਆਪਾਂ ਚੱਲੇ ਹਾਂ ਵਿਆਹ ਤੇ ਪਹਿਲੀ ਤਰੀਕ ਅੱਜ, ਤੇ ਸਾਡੀ ਮਾਸੀ ਜੀ ਦੀ ਪੋਤਰੀ ਦਾ ਕੁੜੀ ਦਾ ਵਿਆਹ ਵਾ। ਤੇ ਤੇ ਆਪਾਂ ਹੁਣ ਪੂਨਮ ਨੂੰ ਲੈਣਾ ਬਟਾਲਿਓਂ। ਪੂਨਮ ਗਈ ਪੇਕੇ ਰਹਿਣ ਵਾਸਤੇ ਤੇ ਉਹ ਕਹਿੰਦੀ ਮੈਂ ਵੀ ਜਾਣਾ ਵਿਆਹ, ਤੇ ਉਹਨੂੰ ਆਪਾਂ ਬੱਸ ਸਟੈਂਡ ਤੋਂ ਲੈਣਾ ਵਾ। ਠੀਕ ਹੈ ਜੀ, ਉਹਨੇ ਪਿੰਡੋਂ ਬੱਸ ਬੱਸ ਤੇ ਆਉਣਾ ਵਾ ਬਟਾਲੇ ਤੇ ਆਪਾਂ ਉਹਨੂੰ ਅੱਡੇ 'ਚੋਂ ਲੈ ਕੇ ਜਾਣਾ ਨਾਲ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਨਾਲੇ ਤੁਹਾਨੂੰ ਰਾਹ 'ਚ ਪੂਰਾ ਵਲੋਗ ਵਿਖਾਲਦੇ ਹਾਂ ਜੀ। ਠੀਕ ਹੈ ਜੀ, ਤੇ ਸਾਰਿਆਂ ਨੂੰ ਫਿਰ ਤੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਨਾਲੇ ਆਪਣੇ ਲਾਗੇ ਜਿੰਨੇ ਹਰਚੋਵਾਲ ਦੇ ਨਿਵਾਸੀ ਨੇ ਸਾਰਿਆਂ ਨੂੰ ਸਾਡੇ ਵੱਲੋਂ, ਸਾਰੇ ਪਰਿਵਾਰ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਮਿਲਦੇ ਹਾਂ ਤੁਹਾਨੂੰ ਫੇਰ ਅੱਗੇ ਜਾ ਕੇ। ਠੀਕ ਹੈ ਜੀ, ਤੇ ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਵਲੋਗ ਪੂਰਾ ਵੇਖਿਓ। ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਜੀ। ਦੀ ਖੁਸ਼ੀ ਵੀ ਚੱਲੀ ਜੀ ਵਿਆਹ ਅੱਜ, ਹੈ ਨਾ ਖੁਸ਼ੀ? ਹੈ ਖੁਸ਼ੀ ਚੱਲੇ ਅੱਜ? ਪੂਰਾ ਟੌਰ ਕੱਢਿਆ ਸਾਡੀ ਖੁਸ਼ੀ ਨੇ। ਤੇ ਕਮੈਂਟ ਕਰਕੇ ਦੱਸਿਓ ਸਾਡੀ ਖੁਸ਼ੀ ਕਿੱਦਾਂ ਦੀ ਲੱਗਣ ਡਈ ਹੈ। ਠੀਕ ਹੈ ਜੀ, ਆਪਾਂ ਚੱਲੇ ਆ ਜੀ ਵਿਆਹ ਅੱਜ। ਤੇ ਠੰਡ ਵੀ ਬੜੀ ਤੇ ਟਾਈਮ ਨਾਲ ਹੀ ਸਵੇਰੇ ਉੱਠ ਗਏ ਸੀ ਤੇ ਟਾਈਮ ਨਾਲ ਹੀ ਕੰਮ ਖਤਮ ਕਰ ਲਿਆ ਸੀ। ਤੇ ਧਾਰਾਂ ਕੱਢੀਆਂ ਅੱਜ ਸੱਤ ਵਜੇ, ਅੱਜ ਥੋੜਾ ਲੇਟ ਹੋ ਗਏ ਤੇ ਜਲਦੀ ਉੱਠਣਾ ਸੀ। ਚਲੋ ਕੋਈ ਗੱਲ ਨਹੀਂ, ਫਿਰ ਮਿਲਦੇ ਆਂ। ਜਾਣ ਡੇ ਆਪਣੇ ਡੈਡੀ ਜੀ, ਡੈਡੀ ਕਹਿੰਦੇ ਜਲਦੀ ਕਰੋ, ਲੇਟ ਨਾ ਹੋ ਜਾਈਏ। ਮੈਂ ਕਿਤੇ ਨਹੀਂ ਲੇਟ ਹੁੰਦੇ, ਮਜਮੇ ਚੱਲਦੇ, ਠੰਡ ਜ਼ਿਆਦਾ ਵਾ। ਤੇ ਚਲੋ ਮਿਲਦੇ ਆਂ ਤੁਹਾਨੂੰ ਰਸਤੇ ਵਿੱਚ। ਗਾਇਸ, ਆਪਾਂ ਪਹੁੰਚ ਗਏ ਜੀ ਬਟਾਲੇ ਸ਼ਹਿਰ ਤੇ ਆਪਾਂ ਪੂਨਮ ਨੂੰ ਲੱਭੀਏ ਕਿੱਥੇ ਆ। ਆਵੇ ਵੇਂਦੇ ਨਹੀਂ ਆ। ਲਓ ਗਾਇਸ, ਇੱਧਰ ਆਪਣੇ ਨਿਆਣੇ ਆ ਚੁੱਕੇ ਨੇ ਤੇ ਨਾਲ ਆ ਗਈ ਆ ਪੂਨਮ।
ਰੋਲਾ ਰਾਲਾ ਪਾਉਣ ਵਾਲੇ ਆ ਗਏ ਨੇ।
ਤੇ ਰੋਲਾ ਰਾਲਾ ਪਾਉਣ ਵਾਲੇ ਆ ਗਏ ਸਾਡੇ ਨਿਆਣੇ ਤੇ ਇੱਧਰ ਸਾਡਾ ਗੁਰੀ। ਤੇ ਹੁਣ ਆਪਾਂ ਚੱਲੇ ਆ ਜੀ ਵਿਆਹ ਵਾਲਿਆਂ ਘਰ ਤੇ ਉੱਥੇ ਪਹੁੰਚ ਕੇ ਤੁਹਾਡੇ ਨਾਲ ਕਰਦੇ ਆ ਗੱਲਬਾਤ। ਠੀਕ ਹੈ ਜੀ।
ਹੈਲੋ ਸਾਰੇ, ਸਤਿ ਸ਼੍ਰੀ ਅਕਾਲ ਜੀ।
ਉਹਦੇ ਵੀਰ ਵਧਾਈ ਬਣ ਗਈ ਲੱਗਦਾ, ਅੱਜ ਨਵੇਂ ਸਾਲ ਵਾਲੇ ਦਿਨ ਹੀ ਗਾਈ ਲੈਣ ਦੀ ਲੱਗਦਾ ਵੀਰ ਨੇ। ਚਲੋ ਵਧੀਆ।
ਤੇਰੀ।
ਹਾਂਜੀ ਜੀ, ਆਪਾਂ ਪਹੁੰਚ ਗਏ ਆ ਜੀ ਬੰਬੀ ਤੇ ਪਿੰਡ 'ਚ ਪਹੁੰਚੇ ਆ ਤੇ ਆਪਾਂ ਗੱਡੀ ਲਾਈ ਆਪਣੀ ਭੂਆ ਦੇ ਘਰ ਦੇ ਬਾਹਰ ਹੀ। ਇੱਥੇ ਸਾਡੀ ਭੂਆ ਜੀ ਦਾ ਘਰ ਹੁੰਦਾ ਸੀ ਤੇ ਘਰ ਨੇ ਆਹ ਵੇਖ ਲਓ ਘਰ, ਇੱਥੋਂ ਐ ਲੰਮਾ ਘਰ ਹੁੰਦਾ ਸੀ। ਠੀਕ ਹੈ ਜੀ, ਇੱਥੇ ਦੋ ਰੂਮ ਹੁੰਦੇ ਸੀ, ਇੱਧਰ ਗੇਟ ਹੁੰਦਾ ਸੀ। ਵੇਖ ਲਓ ਜੀ, ਉਹ ਜਿੱਥੇ ਬੁਰਜੀਆਂ ਤੱਕ ਘਰ ਹੁੰਦਾ ਸੀ ਭੂਆ ਜੀ ਹੋਣਾ ਦਾ। ਭੂਆ ਅੱਗੇ ਵਿਹੜਾ ਹੁੰਦਾ ਸੀ ਸਾਰਾ ਹੀ ਤੇ ਬਾਥਰੂਮ ਅਜੇ ਵੀ ਹੈਗਾ। ਹੈ ਡੈਡੀ ਜੀ? ਮੈਂ ਬਾਥਰੂਮ ਅਜੇ ਵੀ ਪੁਰਾਣਾ ਹੈਗਾ।
ਉਹ ਮੰਜੀ ਵੀ ਹੈਗੀ।
ਉੱਥੇ ਰੂਮ ਹੁੰਦਾ, ਇੱਥੇ ਰਸੋਈ ਹੁੰਦੀ ਸਾਹਮਣੇ, ਇੱਥੇ ਰਸੋਈ ਹੁੰਦੀ ਹੁੰਦੀ ਸੀ। ਆਹ ਰਸੋਈ ਹੈ ਕਿ ਆਹ ਵਾਲੀ, ਤੇ ਆ ਅੱਗੇ ਵਿਹੜਾ ਹੁੰਦਾ ਇੱਧਰ, ਇੱਧਰ ਰੂਮ ਸੀ, ਇੱਧਰ ਕਮਰਾ ਸੀ, ਇੱਕ ਉਹ ਗਾਂਹ ਕਮਰਾ ਸੀ, ਤੇ ਉੱਥੇ ਪਰੇ ਪਰਲੇ ਬੰਨੇ ਉਹ ਹੁੰਦਾ ਸੀ ਖੁਰਾ।
ਹਾਂ। ਹਾਂ। ਹਾਂ।
ਆਹ ਕੰਧ ਮੇਰੇ ਸਾਹ ਬਾਅਦ ਚ ਕੀਤੀ ਇਹਨਾਂ ਨੇ।
ਆਏ ਮਗਰੋਂ ਕਰਦੇ ਨੇ।
ਲਓ ਜੀ, ਇੱਥੇ ਸਾਡੇ ਭੂਆ ਫੁੱਫੜ ਜੀ ਰਹਿੰਦੇ ਹੁੰਦੇ ਸੀ ਤੇ ਵੇਖ ਲਓ ਕੀ ਹਾਲਤ ਹੋ ਜਾਂਦੀ ਹੈ ਨਾ, ਨਾ ਘਰ ਚ ਰਹੀਏ ਤੇ ਪਛਾਣਿਆ ਨਹੀਂ ਜਾਣ ਡਿਆ ਘਰ ਜਿੱਦਾਂ ਪਹਿਲਾਂ।
ਇਹ ਪਤਾ ਕੀ ਬਣਿਆ? ਇਹ ਆਇਆ ਸੀ ਨੂੰ ਤੇ ਉਹਨੂੰ।
ਇਹ ਮੈਨੂੰ ਲੱਗਦਾ ਉੱਥੇ ਤੱਕ ਹੀ ਨਾ,
ਇਹ ਇਹ ਆਹ ਇਹ ਸੁੱਖ ਨੂੰ ਆਇਆ ਨਾ, ਸੁੱਖ ਦੇ ਗਿਆ
ਤੇ ਗੇਟ ਮੇਰੇ ਸਾਹ ਨਾ ਇੱਥੇ ਹੀ ਹੈ ਨਾ, ਗੇਟ ਇੱਥੇ ਹੀ,
ਸੁੱਖ ਹਿੱਸਾ ਦੇ ਗਿਆ।
ਉਹ ਵੇਖੋ, ਉਹ ਵੇਖੋ।
ਗੇਟ ਇੱਥੇ ਹੀ ਹੈ ਨਾ ਡੈਡੀ ਜੀ, ਗੇਟ ਇੱਥੇ ਹੀ ਸਾਡਾ ਸਾਹਮਣੇ।
ਹੂੰ।
ਉਹ ਉੱਥੇ ਜਿੱਥੋਂ ਢਾਇਆ,
ਹਾਂ,
ਇਹ ਸੁੱਖ ਦਾ ਹਿੱਸਾ ਵੱਟ ਦੇ ਗਿਆ ਨਾ।
ਉਹ ਜਿੱਥੋਂ ਢਾਇਆ।
ਅੱਜ ਗੱਡੀ ਅਸੀਂ ਲਾਤੀ ਆ ਇੱਥੇ ਆਪਣੇ ਬਾਹਰ ਹੀ। ਚੱਲੀਏ, ਨਿਕਲਿਆ ਬਾਹਰ ਤੂੰ ਵੀ, ਤੇ ਤੇਲ ਚਵਾ ਕੇ ਲਾਉਣਾ ਤੈਨੂੰ।
ਤੇਲ ਕਿਉਂ ਚਵਾਉਣਾ? ਮੈਂ ਕਿਹੜੀ ਨਵੀਂ ਵਿਆਹੀ ਆਈ ਆ? ਹਣਾ ਵੀ, ਹਣਾ ਵੀ।
ਵਾਹ। ਲਓ ਜੀ, ਦਰਾਣੀ ਤੇ ਜਠਾਣੀ ਦੀ ਮੈਚਿੰਗ।
ਦਰਾਣੀ ਜਠਾਣੀ ਨਾਲ ਖੁਸ਼ਪ੍ਰੀਤ ਕੌਰ।
ਹੋਰ ਗੁਰਕੀਰਤ, ਤੇ ਤੂੰ ਰਹਿ- ਰਹਿਣਾ ਸੀ ਨਾ, ਚੋ ਛੁੱਟੀਆਂ ਤਾਂ ਵੱਧ ਗਈਆਂ ਚਾਰ ਦਿਨ, ਅੱਠ ਤਰੀਕ ਤੱਕ।
ਮੈਨੂੰ ਕੀ ਪਤਾ, ਵਧੀਆ ਅਜੇ ਫੈਸੀ ਜੀ ਨਹੀਂ ਆਇਆ, ਨਹੀਂ ਤੇ ਰਹਿ ਲੈਣਾ ਸੀ ਹੋਰ।
ਹਾਂ, ਮੈਸੇਜ ਨਹੀਂ ਆਇਆ। ਕੁੜੀਆ ਵਿਆਹ ਵੇਖਣਾ ਤਾਂ ਹੀ ਭੱਜੇ ਆ ਨੂੰ ਤੁਸੀਂ।
ਨਹੀਂ ਨਹੀਂ, ਓਦਾਂ ਵੀ ਘਰ ਅੱਜ ਆ ਹੀ ਜਾਣਾ ਸੀ।
ਚਲੋ ਚਲੋ ਜੀ, ਚਲੋ ਗਾਇਸ, ਹੁਣ ਚੱਲਦੇ ਆ ਆਪਾਂ ਉਧਰ ਵਿਆਹ ਵਾਲਿਆਂ ਘਰ। ਦੰਦ ਉਹ ਦੰਦ ਹੈ ਹੀ ਨਹੀਂ
ਕੋਠਾ ਕਿੱਥੇ ਹੁੰਦਾ ਸੀ? ਕੋਠਾ, ਸਾਡਾ ਕੋਠਾ ਵੀ
ਹੈ।
ਉਹ ਰਸੋਈ ਤੇ ਆ ਚੌਂਕਾ ਹੁੰਦਾ ਇੱਥੇ।
ਆ ਇੱਥੇ ਚੌਂਕਾ ਹੀ ਕੇ।
ਹੂੰ, ਚਲੋ। ਆਹ ਮੰਜਾ ਪਿਆ ਜੀ ਪੁਰਾਣਾ, ਮੈਂ ਮੰਜੇ ਤੇ ਸੌਂਦਾ ਰਿਹਾ ਆ ਕੇ।
ਚਲੋ ਜੀ, ਆ ਗੇਟ ਉਹ ਪਿਆ ਅੰਦਰ। ਹਾਂ,
ਤਾਲਾ ਲੱਗਾ ਅੰਦਰ ਕਮਰੇ ਨੂੰ।
ਠੀਕ ਆ,
ਚੱਲ ਆ ਜਾਓ।
ਕਮਰਾ ਸਹੀ।
ਚਲੋ। ਗੁਰੀ ਸਾਡੀ ਭੂਆ ਭੂਆ ਜੀ ਦਾ ਘਰ ਹੀ ਹੈ।
ਇਹ ਕਹਿੰਦਾ ਮੈਂ ਵੇਖਿਆ ਨਹੀਂ ਆਪਣੀ।
ਤੂੰ ਕਦੋਂ ਤੂੰ ਤੂੰ ਕਦੋਂ ਵੇਖਿਆ?
ਆ ਇਹ ਥੋੜਾ, ਇਹ ਮੈਂ ਆਈ, ਚਾਚਾ ਆਇਆ ਸੀ ਤੇ ਨਾਲ ਦੀਪਾ ਸੀ।
ਹਾਂ,
ਨਹੀਂ। ਆ ਆ ਮੈਂ ਆਪਣੀ ਭੂਆ ਦਾ ਘਰ ਵੇਖਿਆ ਸੀ, ਪਾਪਾ ਪਾਪਾ ਨੇ ਪਾਪਾ ਨੇ ਮੈਂ ਆਏ ਸੀ।
ਇਹ ਸਾਹਮਣੇ ਤੇ ਨਿੱਕੇ ਨਿੱਕੇ ਆਉਂਦੇ ਹੁੰਦੇ ਆ ਤੇ ਨਿੱਕੇ ਨਿੱਕੇ ਆਈਦਾ ਇੱਥੇ ਤੇ ਖੇਡੀ ਖੁੱਡੀ ਦਾ ਹੀ ਆ ਕੇ ਛੁੱਟੀਆਂ 'ਚ, ਤੇ ਉਹ ਗੁਰਦੁਆਰੇ ਜਾਈਦਾ ਸੀ ਬਾਹਰ, ਉਹ ਸਾਹਮਣੇ ਗੁਰਦੁਆਰਾ ਜੀ, ਇੱਥੇ ਮੱਥਾ ਟੇਕਣ ਜਾਈਦਾ, ਪ੍ਰਸ਼ਾਦ ਲੈਣ ਜਾਈਦਾ ਬਹਾਨੇ ਨਾਲ ਨਿੱਕੇ ਨਿੱਕੇ ਹੁੰਦੇ ਆ।
ਲਓ ਜੀ ਗਾਇਸ, ਆਪਾਂ ਪਹੁੰਚ ਗਏ ਹਾਂ ਜੀ। ਪੂਰੀਆਂ ਤਿਆਰੀਆਂ ਹੋਣ ਡੀਆਂ। ਡੈਡੀ ਸੇਕਣ ਡਿਆ ਪਈ ਅੱਗ, ਅੱਗ ਸੇਕਣ ਡੇ।
ਤੇ ਪਿਆਰਿਓ, ਸਾਰੀਆਂ ਕਲਾ ਜਿਹੜੀਆਂ ਸਨ, ਵਿੱਦਿਆ ਦੀਆਂ ਕਲਾ ਜਿਹੜੀਆਂ ਸਨ,
ਆ ਜਾਓ, ਆ ਜਾਓ, ਆ ਜਾਓ, ਨੰਗੀ ਆਓ, ਨੰਗੀ ਆਓ, ਨੰਗੀ ਆਓ, ਨੰਗੀ ਆਓ।
ਹਰ ਮੈਦਾਨ ਫਤਿਹ ਬਖਸ਼ਣੇ ਜਦੋਂ।
ਤੂੰ ਮੇਰੀ ਗੱਲ ਸੁਣ ਲੈ, ਬੰਦੇ ਨੂੰ ਥੋੜਾ ਖਾਈ।
ਅੱਛਾ।
ਠੀਕ ਹੈ ਨਾ? ਜੇ ਬੀਪੀ ਬੂਪੀ ਘਟਿਆ ਵਧਿਆ ਨਾ ਤੇ ਵੇਖ ਲਈ। ਲਓ ਜੀ, ਰੌਣ ਪਹੁੰਚ ਰਹੇ ਨੇ ਹੌਲੀ ਹੌਲੀ।
ਕੀ ਤਰ੍ਹਾਂ ਵੇਖਣਾ ਬੀਬੀਆਂ ਜਿਹੜਾ
ਮਾਏ ਨਿਆਣੇ ਛੱਡ ਕੇ ਆਪਣੇ ਇੱਧਰ ਫੋਟੋਆਂ ਖਿਚਾਉਣ ਡੀਆਂ ਵੇਖੋ।
ਪੁੱਤ ਕਦਾਈਏ, ਮਾਮੂ ਨੂੰ ਬੱਪ ਕਰ ਦੋ, ਮਾਮੂ ਨੂੰ ਬੱਪ ਕਰ ਦੋ, ਬੱਪ।
ਨਾ ਮੈਂ ਲੈ ਕੇ ਆਣਾ ਇੱਥੇ ਮੰਮੀ ਕੋ। ਚਲੋ ਬਈ ਹੁਣ ਤੁਰ ਕੇ ਆਓ ਐ ਨੂੰ, ਐ ਨੂੰ ਆਓ ਤੁਰ ਕੇ। ਸਤਿ ਸ੍ਰੀ ਅਕਾਲ ਭਾਬੀ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਜੇ? ਆਹ ਸਾਰਾ ਚੋਣਾ ਇਕੱਠਾ ਹੋਇਆ ਵੇਖੋ ਤੁਸੀਂ, ਸਾਡੇ ਮਾਝੇ ਏਰੀਏ ਦੇ ਬੇਟ ਇਲਾਕੇ ਦੇ ਸਾਰੇ ਇਕੱਠੇ ਹੋਏ ਇੱਥੇ। ਲਓ ਜੀ, ਸਾਰੇ ਫੋਟੋਆਂ ਹੋਣ ਡੀਆਂ ਇੱਥੇ।
ਫੁੱਲਾਂ ਦੀ ਵੀ ਲੈ ਲਓ, ਫੁੱਲਾਂ ਦੀ ਵੀ।
ਆ ਲਓ ਜੀ। ਕਿੱਦਾਂ ਦਾ ਲੱਗਣ ਡਿਆ ਇੱਥੇ ਆ ਕੇ ਬਈ ਸਾਰਿਆਂ ਨੂੰ?
ਵਧੀਆ ਵਧੀਆ ਵਧੀਆ।
ਕਿੱਦਾਂ ਦਾ ਲੱਗਣ ਡਿਆ ਬਈ?
ਘੈਂਟ।
ਪੁਰਤਕਾਲ ਵਾਲਿਆਂ ਨੂੰ।
ਨਹੀਂ, ਉਹਨਾਂ ਨੂੰ ਇਹਨਾਂ ਨੂੰ ਠੰਡ ਘੱਟ ਲੱਗਣ ਡਈ ਹੈ, ਕਹਿੰਦੇ ਅਸੀਂ ਠੰਡੇ ਇਲਾਕੇ ਚੋਂ ਆਏ ਹਾਂ।
ਆਹੋ, ਆ ਜਿਹੜੇ ਜਿਹੜੇ ਠੰਡ ਠੰਡ।
ਹੋਰ ਬੀਬੀ ਤੁਸੀਂ ਸੁਣਾਓ, ਤੁਹਾਡੀ ਸਿਹਤ ਓਕੇ ਰਿਪੋਰਟ ਹੈ? ਚਲੋ ਵਧੀਆ ਚਾਹੀਦੀ ਹੈ।
ਕਈ ਤਾਂ ਉੱਧਰ ਖਿਚਾਉਣ ਡੇ ਬੀਬੀ ਦੀ, ਇੱਧਰ ਵੇਖੋ ਫੁੱਲ ਕਿੰਨੇ ਸੋਹਣੇ ਫਿਰ ਇੱਧਰ।
ਆਹੋ ਤੇ ਹੋਰ ਹੋਰ ਤੇ ਪੂਰਾ ਇੰਜੋਏ ਕੀਤਾ ਪੂਰਾ, ਸਾਰਿਆਂ ਨੇ ਸੈਲਫੀਆਂ ਲਈਆਂ, ਫੋਟੋਆਂ ਖਿੱਚੀਆਂ। ਤੇ ਹੁਣ ਆਪਾਂ ਚੱਲੇ ਆ ਜੀ, ਆਪਾਂ ਘੁੰਮ ਫਿਰ ਲਿਆ ਇੱਥੇ ਆ ਕੇ, ਬੜਾ ਵਧੀਆ ਲੱਗਣ ਡਿਆ। ਤੇ ਹੁਣ ਆਪਾਂ ਰੋਟੀ ਰਾਟੀ ਖਾ ਕੇ ਹੁਣ ਆਪਾਂ ਜਾਣਾ ਘਰਾਂ ਨੂੰ। ਤੇ ਬਈ ਉੱਧਰ ਜਾਣਾ ਵਾ, ਉੱਥੇ ਜਾਣਾ ਉਦੋਂ ਵਾਲੀ ਜਾਣਾ ਵਾ ਉਦੋਂ ਵਾਲੀ।
ਆਹੋ ਜਾਣੇ।
ਜਾਣੇ ਆ।
ਮੈਂ ਚੱਲ ਕੁੜੀ ਨੂੰ ਵੇਖ ਉਹਨੇ ਵਿਚਾਰੀ ਨੂੰ। ਹੈਂ, ਚਲੋ ਵੀ ਗਾਇਸ, ਬਾਕੀ ਉਧਰ ਸਾਡੀਆਂ ਬੀਬੀਆਂ ਆਉਂਦੀਆਂ।
ਛੇਤੀਆ ਰੋਜ਼ ਛੇਤੀਆ
ਜਲਦੀ ਆਓ ਫਿਰ, ਮਾੜਾ ਜਿਹਾ ਉੱਧਰ ਵੀ ਜਾਣਾ ਪੈਣਾ। ਜਾਣਾ ਰਾਤ ਇਹਨਾਂ ਕੋਲ ਰਹਿਣਾ ਅੱਜ? ਨਹੀਂ ਨਹੀਂ, ਰਾਤ ਤੁਹਾਡੇ ਕੋਲ ਰਹਿਣਾ।
ਕਹਿੰਦੇ ਸ਼ੁਕਰ ਹੈ ਗਰੀਬਾਂ ਦੇ ਚੱਲੇ।
ਨਾ ਨਾ, ਗਰੀਬ ਕੌਣ ਆ, ਸਾਰੇ ਅਮੀਰ ਆਪਣੇ ਆਪਣੇ ਘਰੇ ਹੀ ਆ। ਨਹੀਂ ਹਾਂ ਬਿਲਕੁਲ। ਤੇ ਤੁਸੀਂ ਕਦੋਂ ਆਉਣਾ?
ਜਦੋਂ ਕਹੋਗੇ। ਚਲੋ ਤੁਹਾਡੇ ਨਾਲ ਚੱਲਦੇ, ਛੁੱਟੀ ਕੱਲ ਦੀ ਦਿਹਾੜੀ। ਚਲੋ ਛੁੱਟੀ, ਚਲੋ।
ਚਲੋ।
ਰਿਕਾਰਡਿੰਗ ਰਿਕਾਰਡਿੰਗ ਹੋ ਗਈ ਵਿੱਚੇ ਸਾਰਿਆਂ ਦੀ, ਠੀਕ ਹੈ। ਤੇ ਮਿਲਦੇ ਆ ਤੁਹਾਨੂੰ ਹੁਣ, ਆਪਣਾ ਰੋਟੀ ਰਾਟੀ ਖਾ ਲਈਏ, ਠੀਕ ਹੈ ਜੀ। ਲਓ ਜੀ।
ਨਹੀਂ, ਆਪਣੀ ਨਾਨੀ ਕਲੱਬ ਕੈਮਰਾਮੈਨ ਨਾਨੀ ਦੇਖ ਕੇ।
ਸੌਰੀ।
ਨਾ ਇੱਧਰ ਆ, ਇੱਧਰ ਆ।
ਇੰਨੇ ਜਾਣਿਆਂ ਦੀ ਨਹੀਂ ਆਉਂਦੀ।
ਆ ਸਿਮਰਨ ਨੂੰ ਆਈ ਮਾਰੀ, ਸਿਮਰਨ ਨੂੰ ਆਈ ਮਾਰੀ। ਓਏ ਵੀਰ ਜੀ, ਵੀਰ ਜੀ, ਭਾਬੀ ਇੱਧਰ ਆਓ। ਥੋੜਾ ਇਹ ਕਰੋ ਕਰ। ਓ ਸਿਮਰਨ ਨੂੰ ਆਏ, ਸਿਮਰਨ, ਸਿਮਰਨ ਨੂੰ ਆਈ ਮਾਰਿਓ। ਹੈ ਨਹੀਂ ਹੈ।
ਬਾਹਰ ਜਾਣਾ, ਬਾਹਰ ਜਾਣਾ। ਭਾਬੀ ਕਿੱਥੇ ਆ?
ਦੋ ਮਿੰਟ ਰੁਕ ਕੇ ਨਹੀਂ, ਰੁਕ ਜਾ। ਪਹਿਲਾਂ ਫੋਟੋ ਖਿਚਾ ਲੈਣਾ, ਫਿਰ ਪਾਈ ਪਿੱਛੋਂ ਫਿਰ ਪਾਈ।
ਖੜੀ ਕਰ।
ਆ ਜਾਓ, ਆ ਜਾਓ। ਅੱਛਾ, ਭਾਬੀ ਮਨਦੀਪ ਕਿੱਥੇ ਆ? ਸਮਰ ਆ ਜਾ ਓਏ। ਇਹ ਇਹ ਹਾਂ, ਬਾਅਦ ਚ ਦਿਓ, ਇੱਥੇ ਬਹਿ ਕੇ ਫੋਟੋ ਖਿਚਾਈ।
ਚੱਲਦੇ ਚੱਲਦੇ ਆ, ਲੈ ਲਈਏ ਰੋਟੀ ਖਾ ਲਈਏ।
ਪਹਿਲਾਂ ਗਰੁੱਪ ਫੋਟੋ
ਉਹ ਮੰਮਾ, ਉਹ ਰੋਟੀ ਖਾਣੀ ਨਾ, ਉਹਨੂੰ ਲੈ ਆਈਏ, ਉਹ ਰੋਟੀ ਖਾਣੀ। ਚੱਲਦੇ ਆ, ਚੱਲਦੇ ਆ।
ਵੀਰ ਜੀ, ਆ ਜਾਓ, ਆ ਜਾਓ, ਪਿਆਰ ਬੰਨੇ ਆਓ।
ਵੀਰੇ ਨਾਲ ਜਾਣਾ ਈ?
ਆ ਪਿਆਰ ਜਿਹਾ ਬਾਅਦ ਚ ਦਿਓ, ਪਹਿਲਾਂ ਫੋਟੋ।
ਵੀਰੇ ਨਾਲ ਆ ਜਾ, ਵੀਰੇ ਨਾਲ ਚੱਲ
ਆ ਗੁਰਵਿੰਦਰ, ਆ ਜਾ ਯਾਰ, ਤੂੰ ਆਪਣੀ ਮੰਮੀ ਨੂੰ ਦਵਾਈ ਮਾਰ।
ਜਾ। ਪੀ ਦੇ, ਪੀ ਦੇ, ਪੀ ਦੇ।
ਇੱਧਰ ਆ, ਆ ਇੱਥੇ ਬਹਿ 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 ਬਹਿ। ਸਿਮਰਨ ਕਿਹੜੇ ਸਿਮਰਨ ਕਿੱਥੇ?
ਲਓ ਜੀ,
ਸਾਰੀ ਫੋਟੋ ਆਏ ਦੀ।
ਆ ਗਈ ਫੋਟੋ।
ਸਾਰੇ ਮੁੰਡੇ ਵੀਰ ਜੀ ਆਏ ਵਿੱਚ ਸਾਰੇ। ਇੱਕ ਦੋ ਹੋਰ ਚਾਹੀਦੇ
ਖਿੱਚੀ ਗਈ ਆ।
ਉਹ ਡੈਡੀ ਆਇਓ, ਡੈਡੀ ਆਇਓ, ਆਇਓ।
ਹਾਂਜੀ, ਉਹ ਮੰਮੀ ਹੋ ਜਾ, ਹੋ ਜਾ।
ਵਲੌਗ ਤਾਂ ਨਹੀਂ ਬਣਾਉਂਦਾ ਆ? ਵਲੌਗ ਬਣਾਉਂਦਾ ਸਾਡਾ ਮੁੰਡਾ।
ਲਓ ਜੀ ਗਾਇਸ, ਸਾਡੀਆਂ ਭੈਣਾਂ ਆ ਗਈਆਂ ਸਾਹਮਣੇ ਸਾਰੇ। ਇੱਧਰ ਸਾਡੇ ਭਾਜੀ।
ਦੀਦੀ ਕਿੱਥੇ ਆ?
ਹੋਰ ਕੀ ਹਾਲ ਚਾਲ ਜੀ? ਉਹਦੀ ਤੁਸੀਂ ਸੁਣਾਓ। ਇਹ ਮਿਕਸ ਵਲੋਗ ਬਣਾਉਣਾ, ਮਿਕਸ ਸਾਰਿਆਂ ਦਾ। ਲਓ ਜੀ, ਸਾਡੀ ਧੀ ਨੂੰ ਪੈਣ ਡੀਆਂ ਚੂੜੀਆਂ। ਸਤਿ ਸ਼੍ਰੀ ਅਕਾਲ ਮਾਮੀ ਜੀ, ਕੀ ਹਾਲ ਜੀ? ਕਿੱਦਾਂ ਦਾ ਲੱਗਣ ਡਿਆ ਤੇ ਅੱਜ? ਬਹੁਤ ਵਧੀਆ ਲੱਗਣ ਡਿਆ ਜੇ ਨਾ, ਵਧੀਆ ਪ੍ਰੋਗਰਾਮ ਹੋ ਗਿਆ। ਹਾਂਜੀ ਤੁਸੀਂ ਚਲੋ ਚਲੋ ਜਲਦੀ ਕਰੋ। ਭਾਜੀ ਨਹੀਂ ਆਏ ਭਾਜੀ?
ਉਹ ਆਉਣਗੇ ਛੇ ਸੱਤ ਤਰੀਕ ਨੂੰ।
ਅੱਛਾ, ਤੇ ਉਹਦੇ ਉਹ ਪਾਇਆ ਸੀ ਉਹਨਾਂ ਨੇ ਸ਼ਾਰਟ ਜਿਹਾ, ਗੱਡੀ ਤੇ ਆਉਂਦੇ ਕਿਤੇ।
ਨਹੀਂ, ਉਹ ਨਗਰ ਕੀਰਤਨ ਹੀ ਉੱਥੇ।
ਹਾਂ, ਅੱਛਾ ਅੱਛਾ।
ਮੇਰੀ ਬਹੁਤ ਕਰਵਾ ਇੱਧਰ ਕਰਾਓ ਤੁਸੀਂ ਭਾਬੀ ਨਾਲ ਕਰਵਾ ਲੈਣੀ।
ਹਾਂਜੀ।
ਜਾ ਰੋਟੀ ਲੈ ਆਓ।
ਮੈਂ ਤੈਨੂੰ ਪਤਾ ਲੈ ਜਾਏਗਾ, ਪਤਾ ਨਾ ਲੈ ਜਾਈਂ ਹੈਂ। ਆਹ ਵੇਖੋ ਇਕੱਠੀਆਂ ਹੀ ਆ, ਚੌਣਾ ਚੌਣਾ ਇਕੱਠਾ ਹੋਇਆ ਵੇਖੋ ਇੱਧਰ। ਹੈਂ ਹੈਂ ਪੂਨਮ ਜਲਦੀ ਕਰੋ ਯਾਰ।
ਹੂੰ
ਪਾਪਾ ਚੱਲੀਏ।
ਚਲੋ ਚਲੋ,
ਦਾਦੂ ਜਾ ਰੋਟੀ ਖਾ ਕੇ।
ਨਾ ਹੀ ਉਦਾਂ ਮਾੜੇ ਹੱਥ ਰੱਖ ਲੈਣਾ। ਚਲਾ ਦੁਬਾਰੀ ਨਹੀਂ ਆਉਣੀ।
ਲੈ ਕੇ ਤੂੰ ਗਈ ਸੀ ਨਾ, ਤੈਨੂੰ ਪਤਾ ਹੀ ਨਹੀਂ ਕਿੱਥੇ ਆ। ਗੱਡੀ 'ਚ ਬੈਠੀ ਆ।
ਫੋਟੋ ਖਿੱਚ ਦਾਂਗੇ। ਬੈਠੋ ਬੈਠੋ ਬੈਠੋ। ਚਲੋ ਚਲੋ, ਉਹ ਉਦਾਂ ਖਿਚਾਉਣੀ ਆ। ਚਲੋ। ਹਾਂ ਆਹੋ, ਖਿੱਚ ਲਈ ਨਾਲ, ਵੀਡੀਓ ਨਾਲ ਬਣਾਉਣ ਨਾਲ ਖਿੱਚਣ ਵੀ ਡਿਆ, ਖਿੱਚੀ ਜਾਂਦੀ ਨਾ। ਚਲੋ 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 ਗਾਇਸ ਗਾਇਸ।
ਕਰੋ, ਬਾਅਦ ਵਿੱਚ ਬਲੌਗ ਬਣਾ ਲਿਓ।
ਆਹੋ ਚਲੋ। ਲਓ ਜੀ ਗਾਇਸ, ਹੁਣ ਆਪਾਂ ਚੱਲੇ ਆਂ ਜੀ ਆਪਣੇ ਘਰੇ। ਇੱਧਰ ਸਾਡੇ ਮਾਸੜ ਜੀ ਖਾਣ ਡੇ ਰੋਟੀ ਅਜੇ। ਟਾਈਮ ਲੱਗੂ ਅਜੇ ਮਾਸੜ ਜੀ?
ਨਹੀਂ, ਚੱਲੀਏ ਬਸ ਦੋ ਮਿੰਟ।
ਹੈਂ? ਚਲੋ ਫਿਰ। ਲਓ ਜੀ। ਹਾਂਜੀ, ਕੀ ਹਾਲ ਚਾਲ?
ਓਏ ਬਲੂਨ ਵੱਡੇ ਵੱਡੇ ਜਿਹੜਾ ਕਹਿਣ ਦੇ ਕਿ ਮਾਸਾ ਦੀ ਰੋਟੀ ਲੈ ਕੇ ਮੰਗਣ ਦੇ।
ਆ ਕੋਈ ਨੀ। ਪੂਨਮ ਇੱਥੋਂ। ਉਹ ਗਾਇਸ, ਅੱਜ ਆਪਾਂ ਪਹੁੰਚ ਗਏ ਆ ਜੀ ਪਿੰਡ ਉਦੋਵਾਲੀ ਤੇ ਆਪਣੇ ਮਾਸੀ ਜੀ ਦੇ ਘਰੇ ਆਏ ਆ ਤੇ ਉਹਨਾਂ ਦੇ ਬੇਟੇ ਦੇ ਘਰ ਹੋਈ ਆ ਗੁੜੀਆ ਤੇ ਉਹਨੂੰ ਵੇਖਣ ਆਏ ਆ। ਠੀਕ ਹੈ ਜੀ। ਤੇ ਇੱਧਰ ਆ ਸਾਡਾ ਮਾਸੀ ਜੀ ਦਾ ਬੇਟਾ, ਜੋ ਕਿ ਅੱਜ ਤੋਂ ਤਿੰਨ ਚਾਰ ਸਾਲ ਪੰਜ ਸਾਲ ਪਹਿਲਾਂ ਵੀਰ ਦੇ ਥੋੜੀ ਨਾ ਕੁਦਰਤ ਨੇ ਥੋੜਾ ਜਿਹਾ ਮਾੜਾ ਕੰਮ ਕਰਤਾ ਵੀਰ ਨਾਲ। ਵੀਰ ਦਾ ਨਾ ਥੋੜਾ ਇੱਕ ਸਾਈਡ ਵਾਲੇ ਪਾਸੇ ਨੂੰ ਥੋੜਾ ਅਟੈਕ ਪੈ ਗਿਆ ਸੀ ਤੇ ਵੀਰ ਤੇ ਥੋੜਾ ਜਿਹੀ ਕੰਡੀਸ਼ਨ ਥੋੜੀ ਖਰਾਬ ਹੋ ਗਈ ਤੇ ਮਤਲਬ ਕੰਮ ਕਾਜ ਤੋਂ ਬੜਾ ਔਖਾ ਹੋ ਗਿਆ ਵੀਰ ਦਾ। ਤੇ ਅੱਜ ਅਸੀਂ ਆਪਾਂ ਵੀਰ ਨੂੰ ਆਏ ਹਾਂ ਮਿਲਣ ਵਾਸਤੇ ਤੇ ਬੜਾ ਵਧੀਆ ਲੱਗਣ ਡਿਆ ਵੀਰ ਕੋਲ ਪਹੁੰਚੇ ਆ। ਤੇ ਵੀਰ ਕੋਲ ਨਾ ਥੋੜਾ ਜਿਹਾ ਹੁਣ ਓਨਾ ਨਹੀਂ ਬੋਲਿਆ ਜਾਂਦਾ ਜਿੱਦਾਂ ਪਹਿਲਾਂ ਬੋਲਿਆ ਜਾਂਦਾ, ਅਟੈਕ ਆ ਗਿਆ ਸੀ ਥੋੜਾ ਜਿਹਾ ਤੇ ਹੁਣ ਥੋੜੇ ਜਿਹੇ ਸਹੀ ਆ, ਤੁਰਨ ਫਿਰਨ ਡਿਆ ਪਏ। ਪਹਿਲਾਂ ਤੁਰਿਆ ਤਰਿਆ ਨਹੀਂ ਜਾਂਦਾ ਤੇ ਹੁਣ ਤੁਰ ਫਿਰ ਲੈਂਦੇ ਆ। ਤੇ ਥੋੜੇ ਜਿਹੇ ਘਰ ਦੇ ਹਾਲਾਤ ਵੀ ਇਦਾਂ ਹੀ ਨੇ ਤੇ ਅਸੀਂ ਮਾੜੀ ਮੋਟੀ ਸਪੋਰਟ ਕਰਦੇ ਰਹਿੰਦੇ ਆ। ਠੀਕ ਹੈ ਜੀ। ਤੇ ਤੇ ਮਾਸੀ ਜੀ ਇੱਧਰ ਕਰੋ, ਇੱਧਰ ਗੱਲ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬੁਲਾਓ ਇੱਥੇ ਸਾਹਮਣੇ ਆ ਫੋਨ ਦੇ ਵਿੱਚ ਹੀ, ਇੱਥੋਂ ਹੀ ਹਾਂ, ਇੱਥੋਂ ਹੀ ਇੱਥੇ। ਹੈਂ।
ਆਹੋ, ਮੈਨੂੰ ਦੱਸਿਆ ਸੀ। ਅੱਗੇ ਜਾਓ ਥੋੜਾ ਜਿਹਾ।
ਤੇ ਹੈਂ ਆਹ ਵੇਖੋ,
ਖਲੇ ਮੈਂ ਦੱਸਦਾ, ਤੂੰ ਲਾ ਕੇ ਬਣਾਈ ਵੇਖੀ, ਬਣਾਈ ਤੂੰ। ਹਾਂਜੀ ਭਾਜੀ ਨਾਲ ਸਤਿ ਸ਼੍ਰੀ ਅਕਾਲ ਬੁਲਾਇਓ ਹੱਥ ਜੋੜ ਕੇ। ਹਾਂਜੀ, ਬੁਲਾਓ।
ਆਹ ਵੇਖ ਲਓ ਜੀ,
ਉਹ ਕੁੜੀ ਨੂੰ ਪਿਆਰ ਦਿਓ ਗਾਂਹ ਹੋ ਗਏ।
ਸਾਲੀ ਜੀਜੇ ਨੂੰ ਪਿਆਰ ਦਿੰਦੀ ਹੋਈ। ਕੀ ਆਖਾਂ, ਸਾਲੀ ਜੀਜੇ ਨੂੰ ਪਿਆਰ ਦਿੰਦੀ ਹੋਈ ਹੈ। ਲਓ ਜੀ, ਸਾਲੀ ਨੇ ਜੀਜੇ ਨੂੰ ਪਿਆਰ ਦੇ ਦਿੱਤਾ ਸਿਰ ਤੇ ਹੱਥ ਰੱਖ ਕੇ। ਤੇ ਮਾਸੀ ਘਰ ਰੌਣਕਾਂ ਲਾਤੀਆਂ ਸਾਰਿਆਂ ਨੇ ਆ ਕੇ ਹੈਂ। ਤੇ
ਰੌਣਕਾਂ ਲਾਈਆਂ, ਸਾਡਾ ਪੁੱਤ ਗਾਲੀਆ ਪੱਕਾ ਬੰਦਾ ਆ ਵੇਖ ਇੱਧਰ।
ਆ ਹੋਰ ਕੀ, ਹੋਰ ਕੀ।
ਆ ਆ ਸਾਡਾ ਪੁੱਤ ਗਾਲੀਆ ਪੱਕਾ ਬੰਦਾ।
ਉਹ ਪ੍ਰਮਾਨ ਓਏ
ਭ- ਭੰਗੜਾ ਨਾ ਪਾਇਓ, ਭੰਗੜਾ ਨਾ ਪਾਇਓ ਹੁਣ ਤੁਸੀਂ, ਭੰਗੜਾ ਨਾ ਪਾਇਓ, ਭੰਗੜਾ ਨਹੀਂ ਪਾਉਣਾ,
ਓਏ, ਮੈਂ ਤਾਂ
ਬੁਆ ਵਾਲਾ
ਭੰਗੜਾ ਨਾ ਪਾਇਓ ਹੁਣ।
ਉਹ ਉਹ ਲੱਗਾ ਸੀ ਮੈਨੂੰ
ਚਾਹ ਦੀ ਹੈ।
ਜਿਹੜਾ ਉੱਤੇ ਗਏਗਾ।
ਹੁਣ ਮਾਸੀ ਹੁੰਦੀ ਉਹ ਤਾਂ ਵਧੀਆ ਹਨਾ। ਨਹੀਂ ਨਾ ਆਈ, ਨਹੀਂ ਤਿਆਰ ਹੁੰਦੀ, ਕੀ ਕਰੀਏ ਫਿਰ ਕੀ?
ਲਓ ਜੀ, ਕੋਈ ਚਾਹ ਨਾ ਅਮਰੂਦ ਖਾਣ ਡਿਆ ਹੈਂ। ਅੱਜ ਅਮਰੂਦ ਬੜੇ ਖਾਦੇ ਆਪਾਂ ਅੱਜ ਹਨਾ। ਤੇ ਇੱਧਰ ਨੇ ਸਾਡੇ ਭਾਬੀ ਜੀ, ਠੀਕ ਹੈ ਜੀ, ਤੇ ਮਿਲਣ ਆਏ ਆ ਗੁੜੀਆਂ ਨੂੰ, ਵੇਖਣ ਆਏ ਆ। ਤੇ ਆ ਇੱਧਰ ਗੁੜੀਆ ਸਾਹਮਣੇ, ਠੀਕ ਹੈ ਜੀ। ਤੇ ਮਾਸੀ ਤੁਸੀਂ ਕਦੋਂ ਆਉਣਾ ਸਾਡੇ ਕੋਲ? ਤੁਸੀਂ ਕਦੋਂ ਆਉਣਾ ਸਾਡੇ ਕੋਲ?
ਮੈਂ ਹੁਣ ਪਰ ਜਰਾ ਸਿਆਲ ਲੰਘਦੇ ਫਿਰ ਮੈਂ ਆਵਾਂਗੀ ਤੁਹਾਡੇ ਕੋਲ ਰਹਿ ਕੇ ਜਾਣੀ।
ਹਾਂ, ਸਿਆਲਾਂ ਕੇ ਬਾਅਦ ਕਹਿਣਾ ਗਰਮੀਆਂ ਲੰਘਾ ਕੇ ਆਵਾਂਗੇ।
ਹਾਂ, ਨਹੀਂ, ਨਾ ਨਾ, ਮੈਂ ਸਿਆਲ ਲੰਘ ਤੇ ਮੈਂ ਨੀ।
ਹੈਂ,
ਹੁਣ ਆਪੇ ਸਭ ਬਣ ਗਈਆਂ ਹਾਰੀ।
ਠੀਕ। ਹੂੰ ਹੂੰ
ਭੈਣ ਤੇਰੀ ਲੜਾਈ ਹੋ ਗਈ।
ਨਾ ਨਾ, ਉਹ ਮੈਂ ਦੋ ਦੋ ਰਾਤਾਂ ਰਹਿ ਕੇ ਨਹੀਂ ਪੁੱਛ ਲੈ।
ਜਿੰਨੇ ਮਰਜ਼ੀ ਰਹੋ, ਆਂਦੀ ਮੈਂ ਨਹੀਂ ਜਾਣਾ। ਉਹ ਆਂਦੀ ਮੇਰੀ ਭੈਣ, ਉਹ ਆਂਦੀ, ਆਂਦੀ ਮੇਰੀ ਭੈਣ ਨੇ ਮੈਨੂੰ ਫੋਨ
ਇੱਧਰ ਆਓ, ਇੱਧਰ ਆਓ, ਇੱਧਰ ਆਓ।
ਤਾਂ ਹੀ ਨੀ ਮੰਮੀ ਆਈ ਮਾਸੀ ਜੀ,
ਆਹ ਕੁਰਸੀ ਹੈਗੀ ਆ, ਆਹ ਕੁਰਸੀ ਹੈਗੀ ਆ।
ਤਾਂ ਹੀ ਨੀ ਮੰਮੀ ਆਈ।
ਨਹੀਂ ਆਈ।
ਬੰਬੀ ਤੇ ਤਾਂ ਹੀ ਨੀ ਮੰਮੀ ਆਈ। ਕਿਉਂ?
ਸਾਨੂੰ ਆਈ ਫਿਰ ਆਈ।
ਤੁਸੀਂ ਦੋਵੇਂ ਭੈਣਾਂ ਨਹੀਂ ਪਹੁੰਚੀਆਂ ਉੱਥੇ। ਹੈਂ? ਤੁਸੀਂ ਦੋਵੇਂ ਭੈਣਾਂ ਨਹੀਂ ਨਾ ਗਈਆਂ, ਤਾਂ ਨੀ ਮੰਮੀ ਆਈ। ਸਿੱਧੀ ਗੱਲ।
ਹਾਂ, ਤੇ ਹੁਣ ਤੁਹਾਨੂੰ ਪੁੱਤ ਪਤਾ ਹੀ ਆ, ਇੱਧਰ ਵੇਖੋ ਤੇ ਇੱਧਰ ਆਏ ਹਾਂ। ਇਹ ਆਂਦੀ ਨਹੀਂ ਅਸੀਂ ਆਪਣੇ ਘਰ ਇੱਧਰ ਆਏ ਆ ਕੋਈ।
ਤੁਹਾਨੂੰ ਪਤਾ ਤਾਂ ਹੈਗਾ ਆਪਣੀ ਭੈਣ ਦਾ, ਗੁੱਸਾ ਕਰਕੇ ਬੈਠੇ ਹੋ।
ਆਹੋ, ਕੋਈ ਜੇ ਮੈਂ ਰਹੀ ਉੱਥੇ ਦੋ ਰਾਤਾਂ ਰੋਤਾ ਸਾਰਾ ਮੈਂ ਕਰ।
ਹੁਣ ਹੁਣ ਘਰ ਆ ਜਿਓ ਤੇ ਮਨਾਉਣ ਆ ਜਿਓ।
ਹਾਂ, ਜੇ ਮੈਂ ਦੋ ਰਾਤਾਂ ਰਹੀ ਨਾ ਆਪਣੀ ਭੈਣ ਕੋਲ।
ਮੈਂ ਕਦੋਂ ਆ ਕੇ ਬਣਾਉਣ ਦੱਸੋ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਆ ਕਾਲੇ ਵੀਰ ਦਾ ਮੁੰਡਾ ਜੇ ਨਿੱਕਾ ਨਿੱਕਾ।
ਅੱਛਾ, ਤੇ ਮੈਨੂੰ ਪਤਾ ਹੈ। Very good.
ਆਹੋ, ਚੀਰੇ ਮਰਾਏ ਆ ਕਿ
Good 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 ਵੀ, ਹਾਂਜੀ।
ਹਾਂ,
ਇਹ ਤੇ ਕੋਠੇ ਵੀ ਮਿਲਿਆ ਨਹੀਂ ਜਾ।
ਇਹ ਹੋਣਾ ਚਾਹੀਦਾ ਸਾਨੂੰ।
ਉਂਗਲਾਂ ਤੇ ਬੱਲੇ ਬੱਲੇ। ਆਹ ਵੇਖ ਬਾਬੂ ਖਾਈ ਵੇਖ, ਆਹ ਵੇਖੋ ਜੀ ਹਾਲ
ਓ ਹਰਮੀਤ ਆ ਕੀ ਕਿਤੇ ਤੈਨੂੰ ਲੈ ਆਂਦਾ ਗੁੱਡੀ ਦਾ ਹੀ।
ਹੈਂ।
ਅਰੇ ਚਾਹ ਨੀ ਪੀਣੀ, ਆ ਜਾਓ।
ਉਹ ਜੀ ਗਾਈਸ, ਅੱਜ ਇੰਨਾ ਕੁ ਵਲੋਗ ਬਣਾਉਣਾ ਹੀ ਆਪਾਂ, ਤੇ ਵਲੋਗ ਵਧੀਆ ਲੱਗਾ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਫਿਰ ਮਿਲਾਂਗੇ ਨਵੇਂ ਵਲੋਗ ਦੇ ਨਾਲ। ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।